ਰਾਹੁਲ ਗਾਂਧੀ ਨੇ ਜਿਹੜੀ ਅਮਰੀਕਾ ਵਿੱਚ ਟਿੱਪਣੀ ਕੀਤੀ ਹੈ, ਉਹਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹ ਜਿਹੜੀ ਸਟੇਟਮੈਂਟ ਦੇ ਕੇ ਦੋਹਰਾ ਕਿਰਦਾਰ ਪੇਸ਼ ਕਰਤਾ ਹੈ। ਜਦੋਂ ਹਿੰਦੁਸਤਾਨ ਵਿੱਚ ਹੁੰਦੇ ਆ, ਉਹ ਕਹਿੰਦੇ ਕਿ ਮੈਂ ਸੰਵਿਧਾਨ ਦਾ ਰਖਵਾਲਾ, ਸੰਵਿਧਾਨ ਦਾ ਮੈਂ ਦਲਿਤ ਹਿਤੈਸ਼ੀ, ਮੈਂ ਦਲਿਤ ਸਮਾਜ ਦੇ ਪੱਖ ਵਿੱਚ। ਅਮਰੀਕਾ ਦੀ ਧਰਤੀ 'ਤੇ ਜਾ ਕੇ ਉਹਨਾਂ ਦਾ ਇਹ ਦੋਹਰਾ ਜਿਹੜਾ ਮਾਪਦੰਡ, ਇਹ ਕਿਸੇ ਨੂੰ ਹਜਮ ਨਹੀਂ ਹੋ ਰਿਹਾ। ਉਹਨਾਂ ਅਮਰੀਕਾ ਵਿੱਚ ਕੀ ਕਿਹਾ? ਕਹਿੰਦੇ ਕਿ ਜਦੋਂ ਕਾਂਗਰਸ ਦੀ ਸਰਕਾਰ ਆਏਗੀ ਫਿਰ ਰਿਜ਼ਰਵੇਸ਼ਨ ਖਤਮ ਕਰ ਦਿੱਤੀ ਜਾਵੇਗੀ। ਇਹ ਸੰਵਿਧਾਨ ਵਿਰੋਧੀ ਹੈ, ਦਲਿਤ ਵਿਰੋਧੀ ਤੇ ਹੈ ਹੀ ਹੈ। ਸੰਵਿਧਾਨ ਨਿਰਮਾਤਾ ਡਾਕਟਰ BR Ambedkar ji ਦੇ ਜਿਹੜੇ ਸੁਪਨੇ, ਉਹ ਚਕਨਾਚੂਰ ਕਰਨ, ਉਹ ਕੁਚਲਣ ਵਾਲੀ ਰਾਹੁਲ ਗਾਂਧੀ ਦੀ ਮਾਨਸਿਕਤਾ ਸਾਹਮਣੇ ਆ ਗਈ ਲੋਕ। ਇਸ ਕਰਕੇ ਭਾਰਤੀ ਜਨਤਾ ਪਾਰਟੀ ਨੂੰ ਸਟੈਪ ਚੁੱਕਣਾ ਪਿਆ।
ਉਹ ਤਾਂ ਕਹਿੰਦੇ ਨੇ ਜੀ ਸੰਵਿਧਾਨ ਦੀ ਅਸੀਂ ਸਹੁੰ ਚੁੱਕੀ ਹੈ, ਭਾਜਪਾ ਦੇ ਕਰਕੇ ਹੀ ਤਾਂ ਜਿਹੜਾ ਸੰਵਿਧਾਨ ਖਤਰੇ 'ਚ ਗਿਆ ਔਰ ਅਸੀਂ ਤਾਂ ਉਹ ਬਚਾਉਣਾ ਚਾਹੁੰਦੇ ਹਾਂ।
ਸੰਵਿਧਾਨ ਕਿੱਦਾਂ ਬਚਾਉਣਾ ਚਾਹੁੰਦੇ? ਅਮਰੀਕਾ ਦੇ ਜਿਹੜੇ ਲੋਕ ਆ, ਉਹਨਾਂ ਦੇ ਹੱਥ ਕੰਡੇ ਬਣ ਗਏ। ਰਾਹੁਲ ਗਾਂਧੀ ਦੀ ਸਟੇਟਮੈਂਟ ਨਹੀਂ, ਇਹ ਜਿਹੜੇ ਲੋਕ ਪੰਜਾਬ ਨੂੰ ਅੱਗ ਲਾਉਣੀ ਚਾਹੁੰਦੇ ਆ, ਹਿੰਦੁਸਤਾਨ ਨੂੰ ਵੰਡਣਾ ਚਾਹੁੰਦੇ ਆ, ਇਹ ਉਹਨਾਂ ਲੋਕਾਂ ਦੀ ਸਟੇਟਮੈਂਟ ਹੈ, ਨਾ ਕਿ ਰਾਹੁਲ ਗਾਂਧੀ। ਆਪਣੇ ਜਿਹੜੇ ਅਮਰੀਕਾ ਲੋਕ ਬੈਠੇ ਆ, ਜਿਹੜੇ ਭਾਰਤ ਨੂੰ ਤੋੜਨਾ ਚਾਹੁੰਦੇ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਰਾਹੁਲ ਗਾਂਧੀ ਨੇ ਸਟੇਟਮੈਂਟ ਦਿੱਤੀ ਹੈ ਕਿ ਜੇ ਰਾਹੁਲ ਗਾਂਧੀ ਜੀ ਵਾਕਿਆ ਹੀ ਸੰਵਿਧਾਨ ਨੂੰ ਰਾਖਵਾਂਕਰਨ ਨੂੰ ਖਤਮ ਕਰਨਾ ਚਾਹੁੰਦੇ, ਤੇ ਇੱਥੇ ਹਰਿਆਣੇ ਇਲੈਕਸ਼ਨ ਚੱਲ ਰਹੀ ਹੈ, ਆ ਕੇ ਕਹਿ ਦੇਣ ਕਿ ਮੈਂ ਰਿਜ਼ਰਵੇਸ਼ਨ ਖਤਮ ਕਰ ਦੂੰ। ਜੇ ਇੰਨਾ ਹੀ ਦਮ ਹੈ ਉਹਨਾਂ 'ਚ, ਤੇ ਹਿੰਦੁਸਤਾਨ ਦੀਆਂ ਸਟੇਜਾਂ ਤੋਂ ਲੋਕਾਂ ਨੂੰ ਜਿਹੜੀਆਂ ਰੈਲੀਆਂ ਕਰਦੇ, ਉਹਦੇ ਵਿੱਚ ਬੋਲਣ ਕਿ ਮੈਂ ਇਸ ਰਾਖਵਾਂਕਰਨ ਖਤਮ ਕਰ ਦੂੰ। ਇੰਨੀ ਹਿੰਮਤ ਨਹੀਂ ਹੈਗੀ ਰਾਹੁਲ ਗਾਂਧੀ 'ਚ। ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਜੀ ਸ਼੍ਰੀ ਅਮਿਤ ਸ਼ਾਹ ਜੀ ਨੇ ਵੀ ਕਿਹਾ, ਜਦੋਂ ਤੱਕ BJP ਹੈਗੀ ਆ, ਉਦੋਂ ਤੱਕ ਸੰਵਿਧਾਨ ਨਾਲ ਇੱਕ ਇੰਚ ਵੀ ਕੋਈ ਛੇੜਛਾੜ ਨਹੀਂ ਕਰ ਸਕਦਾ। ਰਾਹੁਲ ਗਾਂਧੀ ਜੀ ਦੇ ਜਿਹੜਾ ਪੂਰਵਜ ਹੋਏ, ਨਹਿਰੂ ਜੀ, ਇੰਦਰਾ ਗਾਂਧੀ ਜੀ, ਰਾਜੀਵ ਗਾਂਧੀ ਜੀ, ਤੇ ਉਸ ਤੋਂ ਬਾਅਦ ਹੁਣ ਨਵੇਂ ਰਾਹੁਲ ਗਾਂਧੀ ਜੀ ਆ। ਇਹਨਾਂ ਨੇ ਜਿਹੜੇ ਆਪਣੇ ਪੂਰਵਜਾਂ ਦੀ ਜਿਹੜੀ ਰੀਤ ਚੱਲੀ ਆ ਰਹੀ, ਉਹਨੂੰ ਅੱਗੇ ਤੋਰਿਆ। BR Ambedkar ਸਾਹਿਬ ਨੂੰ ਭਾਰਤ ਰਤਨ ਦੀ ਉਪਾਧੀ ਕਦੋਂ ਦਿੱਤੀ? 47 ਤੋਂ ਲੈ ਕੇ ਤੇ 90 ਤੱਕ ਤੇ ਇਹਨਾਂ ਦੀ ਕਾਂਗਰਸ ਗਵਰਨਮੈਂਟ ਰਹੀ, ਇਹ ਦੇ ਦਿੰਦੇ, ਇਹਨਾਂ ਨੂੰ ਕਿਸੇ ਨੇ ਰੋਕਿਆ ਥੋੜਾ ਸੀ ਜਾਂ ਇਹਨਾਂ ਦਾ ਕੋਈ ਨੇ ਹੱਥ ਫੜਿਆ ਸੀ। ਕਾਂਗਰਸ ਨੇ ਕੀ ਕੀਤਾ? ਕਾਂਗਰਸ ਨੇ 1952 ਚ, 1954 ਚ ਬਾਬਾ ਸਾਹਿਬ ਨੂੰ ਲੋਕ ਸਭਾ ਵਿੱਚ ਜਾਣ ਤੋਂ ਰੋਕਣ ਵਾਸਤੇ ਆਪਣੇ ਉਮੀਦਵਾਰ ਦਿੱਤੇ। ਇਹ ਤੇ ਜੱਗ ਜ਼ਾਹਰ ਹੈ, ਕੋਈ ਗੱਲ ਲੁਕਵੀਂ ਥੋੜਾ ਵਾ ਜਾਂ ਮੈਂ ਕੋਈ ਆਪਣੇ ਮਨ ਬਣਾਤੀ, ਇਤਿਹਾਸ ਵਿੱਚ ਲਿਖੀ ਆ। ਅੱਜ ਰਾਜਾ ਵੜਿੰਗ ਜੀ ਚੁੱਪ ਕਿਉਂ? ਅੱਜ ਪ੍ਰਤਾਪ ਸਿੰਘ ਬਾਜਵਾ ਜੀ ਚੁੱਪ ਕਿਉਂ ਆ? ਸਭ ਤੋਂ ਵੱਡੀ ਗੱਲ, ਚੰਨੀ ਜੀ ਜਿਹੜਾ ਰਿਜ਼ਰਵੇਸ਼ਨ ਦਾ ਲਾਭ ਲੈ ਕੇ ਰਿਜ਼ਰਵ ਸੀਟ ਤੋਂ, ਰਿਜ਼ਰਵ ਕੋਟੇ ਤੋਂ MP ਬਣੇ, ਲੋਕ ਸਭਾ ਵਿੱਚ ਪਹੁੰਚੇ ਜਲੰਧਰੋਂ, ਤੇ ਦਲਿਤ ਹੋਣ ਕਰਕੇ ਉਹਨਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਗਿਆ। ਅੱਜ ਉਹ ਚੁੱਪ ਕਿਉਂ? ਆਪਣੀ ਚੁੱਪੀ ਤੋੜਨ, ਉਹ ਦੱਸਣ ਕਿ ਉਹ ਰਾਹੁਲ ਗਾਂਧੀ ਜੀ ਦੇ ਬਿਆਨ ਨਾਲ ਸਹਿਮਤ ਆ ਕਿ ਨਹੀਂ ਸਹਿਮਤ। ਉਹ ਆਪਣੇ ਭਾਈਚਾਰੇ ਵੱਲ ਹੈ ਕਿ ਰਾਹੁਲ ਗਾਂਧੀ ਜੀ ਵੱਲ? ਅੱਜ ਦੇਣ ਨਾ ਸਟੇਟਮੈਂਟ ਦੇਣ।
BJP ਦੀ ਰਾਜਨੀਤੀ ਹੈ, ਉਹ ਹਮੇਸ਼ਾ ਦਲਿਤ ਨੂੰ ਜਿਹੜਾ ਦਬਾਉਂਦੀ ਰਹੀ ਹੈ। ਸਾਰੀ ਕਾਂਗਰਸ ਇਹ ਕਹਿੰਦੀ ਹੈ, ਉਹਨਾਂ ਦੀਆਂ ਸਟੇਟਮੈਂਟਾਂ ਨੇ ਉਹ ਓਪਨ ਦੇ ਵਿੱਚ ਰਿਕਾਰਡਡ ਪਈਆਂ ਨੇ ਕਿ ਭਾਜਪਾ ਦਲਿਤ ਵਿਰੋਧੀ ਹੈ, ਤੁਹਾਨੂੰ ਕਹਿੰਦੇ ਨੇ।
ਉਹ ਸਿਰਫ ਪ੍ਰਚਾਰ ਕੀਤਾ ਜਾਂਦਾ। ਅੱਜ ਦੇਸ਼ ਨੂੰ ਆਜ਼ਾਦ ਹੋਇਆਂ 70 75 ਸਾਲ ਹੋ ਗਏ, ਤੇ ਇਹਨਾਂ ਲੋਕਾਂ ਨੇ ਦਲਿਤਾਂ ਨੂੰ ਕੀ ਦਿੱਤਾ ਦੱਸੋ?
ਮਜ਼ਦੂਰਾਂ ਦੀ ਤਾਂ ਗੱਲ ਕਰੋ, ਅੱਜ ਤੇ ਉਹਨਾਂ ਦੇ ਕੱਚੇ ਕੋਠੇ, ਉਹਨਾਂ ਦੀ ਕੋਈ ਗੱਲ ਕਰਦਾ? ਅੱਜ ਜੇ ਆਯੁਸ਼ਮਾਨ ਭਾਰਤ ਯੋਜਨਾ ਦਿੱਤੀ ਗਰੀਬ ਭਾਈਚਾਰੇ ਨੂੰ, ਉਹ ਮੋਦੀ ਸਾਹਿਬ ਨੇ ਦਿੱਤੀ। ਜੇ ਮੋਦੀ ਸਾਹਿਬ ਨੇ ਮੁਫਤ ਅਨਾਜ ਦੇਣ ਦੀ ਗੱਲ ਕੀਤੀ ਤੇ ਦਿੱਤਾ। ਜੇ ਗਰੀਬਾਂ ਦੇ ਕੱਚੇ ਜਿਹੜੇ ਮਿੱਟੀ ਦੇ ਚੁੱਲ੍ਹੇ ਸੀ, ਉਹਨਾਂ ਨੂੰ ਛੁਟਕਾਰਾ ਦਿਵਾਉਣ ਵਾਸਤੇ ਮੋਦੀ ਸਾਹਿਬ ਨੇ ਸਵੱਛ ਜਿਹੜੀ ਉਜਵਲਾ ਯੋਜਨਾ ਦੇ ਤਹਿਤ ਸਿਲੰਡਰ, ਉਹ ਵੀ ਮੋਦੀ ਸਾਹਿਬ ਨੇ ਵੰਡੇ, ਹੋਰ ਕਿਸੇ ਨੇ ਵੰਡੇ? ਜੇ ਘਰ ਬਣਾ ਕੇ ਦੇਣ ਦੀ ਯੋਜਨਾ ਚਲਾਈ ਤੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਿਹਾਤੀ ਤੇ ਸ਼ਹਿਰੀ ਦੋਵਾਂ ਵਿੱਚ ਚੱਲੀ, ਤੇ ਪ੍ਰਧਾਨ ਮੰਤਰੀ ਸਾਹਿਬ ਨੇ 3 ਕਰੋੜ ਨਵੇਂ ਘਰ ਬਣਾ ਕੇ ਦੇਣ ਦੀ ਜਿਹੜੀ ਉਹ ਮਨਜ਼ੂਰੀ ਦਿੱਤੀ ਤੇ ਉਹ ਮੋਦੀ ਸਾਹਿਬ ਨੇ ਦਿੱਤੀ, ਕਾਂਗਰਸ ਨੇ ਕਿਉਂ ਨਹੀਂ ਦਿੱਤੀ? ਅੱਜ ਜੇ ਪੰਜਾਬ ਦੀ ਵੀ ਗੱਲ ਕਰੀਏ, ਪੰਜਾਬ ਸਰਕਾਰ ਦੀ ਇੱਕ ਵੀ ਸਕੀਮ ਦੱਸ ਦੇਣ।
ਇਹ ਵੀ ਸਵਾਲ ਤੁਹਾਨੂੰ ਪੁੱਛਿਆ ਜਾ ਸਕਦਾ ਕਿ ਜੇ ਤੁਸੀਂ ਪੰਜਾਬ ਦੇ ਦਲਿਤਾਂ ਦਾ ਭਲਾ ਚਾਹੁੰਦੇ ਹੋ ਜਾਂ ਦੇਸ਼ ਦੇ ਦਲਿਤ ਦਾ, ਤਾਂ 15 ਸਾਲ ਤੁਹਾਡੇ ਕੋਲੇ ਰਾਜ ਹੈ ਜਿਹੜਾ, 5 ਸਾਲ ਹੋਰ ਵੀ ਹੈਗਾ, ਪਹਿਲਾਂ ਵੀ ਤੁਸੀਂ ਕੀਤਾ, ਆਹ ਦਲਿਤਾਂ ਦੇ ਲਈ ਭਾਜਪਾ ਨੇ ਕੀਤਾ।
ਹਰ ਗਰੀਬ, ਗਰੀਬ ਵਿੱਚ OBC ਸਮਾਜ ਵੀ ਹੈ, ST ਸਮਾਜ ਵੀ ਹੈ, OBC ਸਮਾਜ ਵੀ।
ਕਾਂਗਰਸ ਕਹਿੰਦੇ 80 ਦਲਿਤ ਹਿਤੈਸ਼ੀ, ਸਾਡੇ ਤੋਂ ਵੱਧ ਕੋਈ ਹੈਗਾ ਨਹੀਂ।
ਪੰਜਾਬ ਦੇ ਪਿੰਡਾਂ 'ਚ ਜਾ ਕੇ ਪੁੱਛ ਲਓ ਲੋਕਾਂ ਕੋਲ ਕਿ ਕਾਂਗਰਸ ਨੇ ਕਿੰਨਾ ਕੁ ਭਲਾ ਕੀਤਾ ਉਹਨਾਂ ਦਾ। ਅੱਜ ਵੀ ਲੋਕ ਦੋ ਵਕਤ ਦੀ ਰੋਟੀ, ਦੋ ਟਾਈਮ ਦੀ ਰੋਟੀ ਲਈ ਸੰਘਰਸ਼ ਕਰ ਰਹੇ ਤੇ ਕਾਂਗਰਸ ਦੀ ਦੇਣ ਹੈ।
ਸਤਿ ਸ਼੍ਰੀ ਅਕਾਲ ਜੀ, scroll Punjab ਟੀਵੀ ਤੇ ਤੁਹਾਡਾ ਸਵਾਗਤ, ਮੈਂ ਹਾਂ ਮਨਪ੍ਰੀਤ ਸਿੰਘ। ਦੇਸ਼ ਦੇ ਵਿੱਚ ਭਾਜਪਾ ਦੀ ਸਰਕਾਰ ਹੈ, ਪਰ ਭਾਜਪਾ ਸੜਕਾਂ ਤੇ ਉਤਰੀ ਅੱਜ। ਜਿਹੜੇ ਜ਼ੋਰਦਾਰ ਜਿਹੜੇ ਪ੍ਰਦਰਸ਼ਨ ਆ, ਰੋਸ ਆ ਜਿਹੜਾ ਕੀਤਾ ਗਿਆ, ਰੋਸ ਕਿਹਦੇ ਨਾਲ ਹੈ? ਰੋਸ ਆਪੋਜੀਸ਼ਨ ਦੇ ਜਿਹੜੇ ਵਿਰੋਧੀ ਧਿਰ ਦੇ ਲੀਡਰ ਨੇ ਜਾਂ ਵਿਰੋਧੀ ਧਿਰ ਦੇ ਵਿੱਚ ਵੱਡਾ ਚਿਹਰਾ ਰਾਹੁਲ ਗਾਂਧੀ ਹਰਾਂ ਦੇ ਨਾਲ ਹੈ। ਰਾਹੁਲ ਗਾਂਧੀ ਹਰਾਂ ਨੂੰ ਕਿਹਾ ਜਾ ਰਿਹਾ ਕਿ ਉਹ ਰਿਜ਼ਰਵੇਸ਼ਨ ਦੇ ਵਿਰੋਧੀ ਨੇ ਔਰ ਦਲਿਤ ਵਿਰੋਧੀ ਨੇ, ਸਿੱਧਾ ਸਪਸ਼ਟ BJP ਦਾ ਕਹਿਣਾ ਹੈ। ਔਰ ਮੇਰੇ ਨਾਲ ਭਾਜਪਾ ਪੰਜਾਬ ਦੇ ਜਿਹੜੇ ਜਨਰਲ ਸਕੱਤਰ ਨੇ ਐਸਸੀ ਮੋਰਚਾ ਦੇ ਪ੍ਰਦੀਪ ਗਿੱਲ, ਹਰਦੀਪ ਗਿੱਲ, ਤਾਂ ਉਹ ਇਸ ਮੁਲਾਕਾਤ ਦੇ ਵਿੱਚ ਨੇ। ਸਰ, ਤੁਸੀਂ ਅੱਜ ਸੜਕਾਂ ਤੇ ਉਤਰਨਾ ਪੈ ਗਿਆ ਤੁਹਾਨੂੰ, ਤੁਹਾਡੀ ਤਾਂ ਸਰਕਾਰ ਵੀ ਹੈ, ਤੁਹਾਨੂੰ ਆਪਣਾ ਰੋਸ ਜ਼ਾਹਰ ਕਰਨ ਲਈ ਆਉਣਾ ਕਿਉਂ ਪਿਆ?
ਵੇਖੋ ਜੀ, ਅੱਜ ਪੂਰੇ ਹਿੰਦੁਸਤਾਨ ਵਿੱਚ ਭਾਰਤੀ ਜਨਤਾ ਪਾਰਟੀ ਅਨੁਸੂਚਿਤ ਜਾਤੀ ਮੋਰਚੇ ਵੱਲੋਂ ਰਾਹੁਲ ਗਾਂਧੀ ਨੇ ਜਿਹੜੀ ਅਮਰੀਕਾ ਵਿੱਚ ਟਿੱਪਣੀ ਕੀਤੀ ਆ, ਉਹਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਰਾਹੁਲ ਗਾਂਧੀ ਜੀ ਨੇ ਇਹ ਜਿਹੜੀ ਸਟੇਟਮੈਂਟ ਦੇ ਕੇ ਦੋਹਰਾ ਕਿਰਦਾਰ ਪੇਸ਼ ਕਰਤਾ। ਜਦੋਂ ਹਿੰਦੁਸਤਾਨ ਵਿੱਚ ਹੁੰਦੇ ਆ, ਉਹ ਕਹਿੰਦੇ ਕਿ ਮੈਂ ਸੰਵਿਧਾਨ ਦਾ ਰਖਵਾਲਾ, ਸੰਵਿਧਾਨ ਦਾ ਮੈਂ ਦਲਿਤ ਹਿਤੈਸ਼ੀ, ਮੈਂ ਦਲਿਤ ਸਮਾਜ ਦੇ ਪੱਖ ਵਿੱਚ, ਪਰ ਅਮਰੀਕਾ ਦੀ ਧਰਤੀ 'ਤੇ ਜਾ ਕੇ ਉਹਨਾਂ ਦਾ ਇਹ ਦੋਹਰਾ ਜਿਹੜਾ ਮਾਪਦੰਡ ਇਹ ਕਿਸੇ ਨੂੰ ਹਜਮ ਨਹੀਂ ਹੋ ਰਿਹਾ। ਉਹਨਾਂ ਅਮਰੀਕਾ ਵਿੱਚ ਕੀ ਕਿਹਾ? ਕਹਿੰਦੇ ਕਿ ਜਦੋਂ ਕਾਂਗਰਸ ਦੀ ਸਰਕਾਰ ਆਏਗੀ ਤੇ ਰਿਜ਼ਰਵੇਸ਼ਨ ਖਤਮ ਕਰ ਦਿੱਤੀ ਜਾਵੇਗੀ। ਇਹ ਸੰਵਿਧਾਨ ਵਿਰੋਧੀ ਹੈ, ਦਲਿਤ ਵਿਰੋਧੀ ਤੇ ਹੈ ਹੀ ਹੈ, ਸੰਵਿਧਾਨ ਨਿਰਮਾਤਾ ਡਾਕਟਰ BR Ambedkar ji ਦੇ ਜਿਹੜੇ ਸੁਪਨੇ ਉਹ ਚਕਨਾਚੂਰ ਕਰਨ, ਉਹ ਕੁਚਲਣ ਵਾਲੀ ਰਾਹੁਲ ਗਾਂਧੀ ਦੀ ਮਾਨਸਿਕਤਾ ਸਾਹਮਣੇ ਆ ਗਈ ਲੋਕਾਂ ਦੇ। ਇਸ ਕਰਕੇ ਭਾਰਤੀ ਜਨਤਾ ਪਾਰਟੀ ਨੂੰ ਇਹ ਸਟੈਪ ਚੁੱਕਣਾ ਪਿਆ।
ਨਹੀਂ, ਉਹ ਤਾਂ ਕਹਿੰਦੇ ਨੇ ਜੀ ਸੰਵਿਧਾਨ ਦੀ ਅਸੀਂ ਸਹੁੰ ਚੁੱਕੀ ਹੈ, ਭਾਜਪਾ ਦੇ ਕਰਕੇ ਹੀ ਤਾਂ ਜਿਹੜਾ ਸੰਵਿਧਾਨ ਖਤਰੇ 'ਚ ਗਿਆ ਔਰ ਅਸੀਂ ਤਾਂ ਉਹ ਬਚਾਉਣਾ ਚਾਹੁੰਦੇ ਹਾਂ।
ਸੰਵਿਧਾਨ ਕਿੱਦਾਂ ਬਚਾਉਣਾ ਚਾਹੁੰਦੇ? ਅਮਰੀਕਾ ਦੇ ਜਿਹੜੇ ਲੋਕ ਆ, ਉਹਨਾਂ ਦੇ ਹੱਥ ਕੰਡੇ ਬਣ ਗਏ।
ਰਾਹੁਲ ਗਾਂਧੀ ਦੀ ਸਟੇਟਮੈਂਟ ਰਾਹੁਲ ਗਾਂਧੀ ਦੀ ਸਟੇਟਮੈਂਟ ਨਹੀਂ, ਇਹ ਜਿਹੜੇ ਲੋਕ ਪੰਜਾਬ ਨੂੰ ਅੱਗ ਲਾਉਣੀ ਚਾਹੁੰਦੇ ਆ, ਹਿੰਦੁਸਤਾਨ ਨੂੰ ਵੰਡਣਾ ਚਾਹੁੰਦੇ ਆ, ਇਹ ਉਹਨਾਂ ਲੋਕਾਂ ਦੀ ਸਟੇਟਮੈਂਟ ਹੈ, ਨਾ ਕਿ ਰਾਹੁਲ ਗਾਂਧੀ ਦੀ। ਰਾਹੁਲ ਗਾਂਧੀ ਨੇ ਉਹਨਾਂ ਨੂੰ ਖੁਸ਼ ਕਰਨ ਵਾਸਤੇ, ਆਪਣੇ ਜਿਹੜੇ ਅਮਰੀਕਾ ਲੋਕ ਬੈਠੇ ਆ ਜਿਹੜੇ ਭਾਰਤ ਨੂੰ ਤੋੜਨਾ ਚਾਹੁੰਦੇ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਰਾਹੁਲ ਗਾਂਧੀ ਨੇ ਸਟੇਟਮੈਂਟ ਦਿੱਤੀ ਹੈ। ਇਸ ਤੋਂ ਬਾਅਦ ਕੋਈ ਨਹੀਂ, ਕਿਉਂਕਿ ਜੇ ਰਾਹੁਲ ਗਾਂਧੀ ਜੀ ਵਾਕਿਆ ਹੀ ਸੰਵਿਧਾਨ ਨੂੰ ਰਾਖਵਾਂਕਰਨ ਨੂੰ ਖਤਮ ਕਰਨਾ ਚਾਹੁੰਦੇ ਤੇ ਇੱਥੇ ਹਰਿਆਣੇ ਇਲੈਕਸ਼ਨ ਚੱਲ ਰਹੀ ਹੈ, ਆ ਕੇ ਕਹਿ ਦੇਣ ਕਿ ਮੈਂ ਰਿਜ਼ਰਵੇਸ਼ਨ ਖਤਮ ਕਰ ਦੂੰਗਾ। ਜੇ ਇੰਨਾ ਹੀ ਦਮ ਹੈ ਉਹਨਾਂ 'ਚ ਤੇ ਹਿੰਦੁਸਤਾਨ ਦੀਆਂ ਸਟੇਜਾਂ ਤੋਂ ਲੋਕਾਂ ਨੂੰ ਜਿਹੜੀਆਂ ਰੈਲੀਆਂ ਕਰਦੇ ਉਹਦੇ ਵਿੱਚ ਬੋਲਣ ਕਿ ਮੈਂ ਇਸ ਰਾਖਵਾਂਕਰਨ ਖਤਮ ਕਰ ਦੂੰ। ਇੰਨੀ ਹਿੰਮਤ ਨਹੀਂ ਹੈਗੀ ਰਾਹੁਲ ਗਾਂਧੀ 'ਚ, ਤੇ ਨਾ ਹੀ ਇਹ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਜੀ ਸ਼੍ਰੀ ਅਮਿਤ ਸ਼ਾਹ ਜੀ ਨੇ ਵੀ ਕਿਹਾ, ਜਦੋਂ ਤੱਕ BJP ਹੈਗੀ ਆ ਉਦੋਂ ਤੱਕ ਸੰਵਿਧਾਨ ਨਾਲ ਇੱਕ ਇੰਚ ਵੀ ਕੋਈ ਛੇੜਛਾੜ ਨਹੀਂ ਕਰ ਸਕਦਾ।
ਭਾਈ ਸਾਹਿਬ, ਸਵਾਲ ਤਾਂ ਤੁਹਾਡੇ ਤੇ ਵੀ ਆ ਜਾਣਾ ਕਿ ਤੁਸੀਂ ਵਿਰੋਧੀ ਹੋ ਤਾਂ ਤੁਹਾਡੇ ਕੋਲੇ ਕੋਈ ਹੈ ਨਹੀਂ ਕੰਮ ਕਰਨ ਨੂੰ, ਤੇ ਤੁਸੀਂ ਕਾਂਗਰਸ ਨੇ ਕਹਿਣਾ ਕਿ ਤੁਸੀਂ ਤਾਂ ਸਿਰਫ ਜਿਹੜਾ ਬਲੇਮ ਕਰਨ ਆਏ ਹੋ, ਇੱਕ ਪੋਲੀਟੀਕਲ ਸਵਾਲ ਕਰ ਰਹੇ ਹੋ, ਤੁਸੀਂ ਉਹਨਾਂ ਨੂੰ ਬਸ ਪੋਲੀਟੀਕਲ ਡੈਮੇਜ ਕਰਨਾ ਚਾਹੁੰਦੇ ਹੋ।
ਇਹ ਮਨਪ੍ਰੀਤ ਜੀ, ਇਹ ਕੋਈ ਨਵਾਂ ਮੁੱਦਾ ਨਹੀਂ। ਇਸ ਤੋਂ ਪਹਿਲਾਂ ਰਾਹੁਲ ਗਾਂਧੀ ਜੀ ਦੇ ਜਿਹੜਾ ਪੂਰਵਜ ਹੋਏ, ਨਹਿਰੂ ਜੀ, ਇੰਦਰਾ ਗਾਂਧੀ ਜੀ, ਰਾਜੀਵ ਗਾਂਧੀ ਜੀ, ਤੇ ਉਸ ਤੋਂ ਬਾਅਦ ਹੁਣ ਨਵੇਂ ਰਾਹੁਲ ਗਾਂਧੀ ਜੀ ਆ ਗਏ। ਇਹਨਾਂ ਨੇ ਜਿਹੜੇ ਆਪਣੇ ਪੂਰਵਜਾਂ ਦੀ ਜਿਹੜੀ ਰੀਤ ਚੱਲੀ ਆ ਰਹੀ ਉਹਨੂੰ ਅੱਗੇ ਤੋਰਿਆ, ਕਿਉਂਕਿ ਵੇਖ ਲਓ, ਸੰਵਿਧਾਨ ਨਿਰਮਾਤਾ ਡਾਕਟਰ BR Ambedkar ਸਾਹਿਬ ਨੂੰ ਭਾਰਤ ਰਤਨ ਦੀ ਉਪਾਧੀ ਕਦੋਂ ਦਿੱਤੀ? 47 ਤੋਂ ਲੈ ਕੇ ਤੇ 90 ਤੱਕ ਤੇ ਇਹਨਾਂ ਦੀ ਕਾਂਗਰਸ ਗੌਰਮੈਂਟ ਰਹੀ, ਇਹ ਦੇ ਦਿੰਦੇ, ਇਹਨਾਂ ਨੂੰ ਕਿਸੇ ਨੇ ਰੋਕਿਆ ਥੋੜ੍ਹਾ ਸੀ ਜਾਂ ਇਹਨਾਂ ਦਾ ਕੋਈ ਇਹਨੇ ਹੱਥ ਫੜਿਆ ਸੀ। ਉਹ ਉਪਾਧੀ ਜਿਹੜੀ ਮਾਨਯ ਅਟਲ ਬਿਹਾਰੀ ਵਾਜਪੇਈ ਜੀ, ਮਾਨਯ LK Advani ਜੀ, ਉਹਨਾਂ ਨੇ ਜਦੋਂ VP Singh ਦੀ ਪਹਿਲੀ ਵਾਰ ਗੈਰ ਕਾਂਗਰਸੀ ਸਰਕਾਰ ਬਣੀ, ਉਦੋਂ ਉਹਨਾਂ ਨੇ ਭਾਰਤ ਰਤਨ ਦੀ ਉਪਾਧੀ ਦੇਣ ਲਈ ਸਰਕਾਰ ਨੂੰ ਬੇਨਤੀ ਕੀਤੀ ਤੇ ਸਰਕਾਰ ਨੇ VP Singh ਜਿਹੜੇ ਸਾਡੇ ਉਸ ਵੇਲੇ ਦੇ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਭਾਰਤ ਰਤਨ ਦੀ ਉਪਾਧੀ ਦਿੱਤੀ। ਤੇ ਕਾਂਗਰਸ ਨੇ ਕੀ ਕੀਤਾ? ਕਾਂਗਰਸ ਨੇ 1952 ਚ, 1954 ਚ ਬਾਬਾ ਸਾਹਿਬ ਨੂੰ ਲੋਕ ਸਭਾ ਵਿੱਚ ਜਾਣ ਤੋਂ ਰੋਕਣ ਵਾਸਤੇ ਆਪਣੇ ਉਮੀਦਵਾਰ ਦਿੱਤੇ। ਇਹ ਤੇ ਜੱਗ ਜ਼ਾਹਰ ਹੈ, ਕੋਈ ਗੱਲ ਲੁਕਵੀਂ ਥੋੜ੍ਹਾ ਵਾ ਜਾਂ ਮੈਂ ਕੋਈ ਆਪਣੇ ਮਨ ਬਣਾਤੀ, ਇਤਿਹਾਸ ਵਿੱਚ ਲਿਖੀ ਆ। ਇਸ ਕਰਕੇ ਕਾਂਗਰਸ ਦੋਹਰੇ ਮਾਪਦੰਡ ਨਾ ਅਪਣਾਵੇ। ਤੇ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਆਪਣੀ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਐਸਸੀ ਭਾਈਚਾਰੇ ਵੱਲੋਂ ਕਿ ਉਹ ਇਸ ਤੇ ਆਪਣਾ ਪੱਖ ਸਪਸ਼ਟ ਕਰਨ। ਅੱਜ ਰਾਜਾ ਵੜਿੰਗ ਜੀ ਚੁੱਪ ਕਿਉਂ? ਅੱਜ ਪ੍ਰਤਾਪ ਸਿੰਘ ਬਾਜਵਾ ਜੀ ਚੁੱਪ ਕਿਉਂ? ਸਭ ਤੋਂ ਵੱਡੀ ਗੱਲ, ਚੰਨੀ ਜੀ ਜਿਹੜਾ ਰਿਜ਼ਰਵੇਸ਼ਨ ਦਾ ਲਾਭ ਲੈ ਕੇ ਰਿਜ਼ਰਵ ਸੀਟ ਤੋਂ, ਰਿਜ਼ਰਵ ਕੋਟੇ ਤੋਂ MP ਬਣੇ, ਲੋਕ ਸਭਾ ਵਿੱਚ ਪਹੁੰਚੇ ਜਲੰਧਰੋਂ, ਤੇ ਦਲਿਤ ਹੋਣ ਕਰਕੇ ਉਹਨਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਗਿਆ। ਅੱਜ ਉਹ ਚੁੱਪ ਕਿਉਂ? ਆਪਣੀ ਚੁੱਪੀ ਤੋੜਨ, ਉਹ ਦੱਸਣ ਕਿ ਉਹ ਰਾਹੁਲ ਗਾਂਧੀ ਜੀ ਦੇ ਬਿਆਨ ਨਾਲ ਸਹਿਮਤ ਆ ਕਿ ਨਹੀਂ ਸਹਿਮਤ। ਉਹ ਆਪਣੇ ਭਾਈਚਾਰੇ ਵੱਲ ਹੈ ਕਿ ਰਾਹੁਲ ਗਾਂਧੀ ਜੀ ਵੱਲ? ਅੱਜ ਦੇਣ ਨਾ ਸਟੇਟਮੈਂਟ ਦੇਣ।
ਉਹ ਤਾਂ ਇਹ ਵੀ ਕਹਿੰਦੇ ਨੇ ਕਿ ਜਿਹੜਾ BJP ਹੈ, ਜਿਹੜੀ BJP ਦੀ ਰਾਜਨੀਤੀ ਹੈ, ਉਹ ਹਮੇਸ਼ਾ ਦਲਿਤ ਨੂੰ ਜਿਹੜਾ ਦਬਾਉਂਦੀ ਰਹੀ ਹੈ ਕਿ ਜਾਂ ਜਿਹੜਾ ਬ੍ਰਾਹਮਣਵਾਦ ਦੀ ਇੱਕ ਰਾਜਨੀਤੀ ਕਰਦੀ ਹੈ ਭਾਜਪਾ। ਇਹ ਕਹਿੰਦੇ ਨੇ ਉਹ ਸਾਰੀ ਕਾਂਗਰਸ ਇਹ ਕਹਿੰਦੀ ਹੈ, ਉਹਨਾਂ ਦੀਆਂ ਸਟੇਟਮੈਂਟਾਂ ਨੇ ਉਹ ਓਪਨ ਦੇ ਵਿੱਚ ਰਿਕਾਰਡਡ ਪਈਆਂ ਨੇ ਕਿ ਭਾਜਪਾ ਦਲਿਤ ਵਿਰੋਧੀ ਹੈ, ਤੁਹਾਨੂੰ ਕਹਿੰਦੇ ਨੇ।
ਉਹ ਸਿਰਫ ਪ੍ਰਚਾਰ ਕੀਤਾ ਜਾਂਦਾ, ਕਿਉਂਕਿ ਅੱਜ ਵੇਖੋ ਆਹ ਤਾਜ਼ਾ ਤਾਜ਼ਾ ਲੋਕ ਸਭਾ ਦੀਆਂ ਚੋਣਾਂ ਹੁਣ ਹੋ ਕੇ ਹਟੀਆਂ, ਇਹਦੇ ਵਿੱਚ ਜਿੰਨੀ ਵੀ ਪੰਜਾਬ ਦੀ ਦਲਿਤ ਭਾਈਚਾਰੇ ਦੀ ਵੋਟ ਆ ਉਹ BJP ਦੇ ਹੱਕ ਵਿੱਚ ਭੁਗਤੀ ਆ, ਕਿਉਂਕਿ ਇਹ ਲੋਕਾਂ ਨੇ ਦਲਿਤ ਸਮਾਜ ਨਾਲ ਅੱਜ ਤੱਕ ਇਨਸਾਫ ਨਹੀਂ ਕੀਤਾ। ਅੱਜ ਦੇਸ਼ ਨੂੰ ਆਜ਼ਾਦ ਹੋਇਆਂ 70 75 ਸਾਲ ਹੋ ਗਏ ਤੇ ਇਹਨਾਂ ਲੋਕਾਂ ਨੇ ਦਲਿਤਾਂ ਨੂੰ ਕੀ ਦਿੱਤਾ ਦੱਸੋ? ਅੱਜ ਹਰ ਪਾਸੇ ਗੱਲ ਕਰਦੇ ਆ, ਠੀਕ ਹੈ, ਕਿਸਾਨੀ ਦੀ ਵੀ ਗੱਲ ਕਰਨੀ ਚਾਹੀਦੀ ਆ, ਹੋਰ ਵਰਗਾਂ ਦੀ ਵੀ ਗੱਲ ਕਰਨੀ ਚਾਹੀਦੀ, ਪਰ ਗਰੀਬਾਂ ਦੀ ਤੇ ਗੱਲ ਕਰੋ, ਕੋਈ ਮਜ਼ਦੂਰਾਂ ਦੀ ਤੇ ਗੱਲ ਕਰੋ। ਅੱਜ ਤੇ ਉਹਨਾਂ ਦੇ ਕੱਚੇ ਕੋਠੇ, ਉਹਨਾਂ ਦੀ ਕੋਈ ਗੱਲ ਕਰਦਾ? ਅੱਜ ਜੇ ਆਯੁਸ਼ਮਾਨ ਭਾਰਤ ਯੋਜਨਾ ਦਿੱਤੀ ਗਰੀਬ ਭਾਈਚਾਰੇ ਨੂੰ, ਉਹ ਮੋਦੀ ਸਾਹਿਬ ਨੇ ਦਿੱਤੀ। ਜੇ ਮੋਦੀ ਸਾਹਿਬ ਨੇ ਮੁਫਤ ਅਨਾਜ ਦੇਣ ਦੀ ਗੱਲ ਕੀਤੀ ਤੇ ਦਿੱਤਾ। ਜੇ ਗਰੀਬਾਂ ਦੇ ਕੱਚੇ ਜਿਹੜੇ ਮਿੱਟੀ ਦੇ ਚੁੱਲ੍ਹੇ ਸੀ, ਉਹਨਾਂ ਨੂੰ ਛੁਟਕਾਰਾ ਦਿਵਾਉਣ ਵਾਸਤੇ ਮੋਦੀ ਸਾਹਿਬ ਨੇ ਸਵੱਛ ਜਿਹੜੀ ਉਜਵਲਾ ਯੋਜਨਾ ਦੇ ਤਹਿਤ ਸਿਲੰਡਰ, ਉਹ ਵੀ ਮੋਦੀ ਸਾਹਿਬ ਨੇ ਵੰਡੇ, ਹੋਰ ਕਿਸੇ ਨੇ ਵੰਡੇ? ਜੇ ਘਰ ਬਣਾ ਕੇ ਦੇਣ ਦੀ ਯੋਜਨਾ ਚਲਾਈ ਤੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਿਹਾਤੀ ਤੇ ਸ਼ਹਿਰੀ ਦੋਵਾਂ ਵਿੱਚ ਚੱਲੀ ਤੇ ਪ੍ਰਧਾਨ ਮੰਤਰੀ ਸਾਹਿਬ ਨੇ 3 ਕਰੋੜ ਨਵੇਂ ਘਰ ਬਣਾ ਕੇ ਦੇਣ ਦੀ ਜਿਹੜੀ ਉਹ ਮਨਜ਼ੂਰੀ ਦਿੱਤੀ ਤੇ ਉਹ ਮੋਦੀ ਸਾਹਿਬ ਨੇ ਦਿੱਤੀ, ਕਾਂਗਰਸ ਨੇ ਕਿਉਂ ਨਹੀਂ ਦਿੱਤੀ? ਗਰੀਬ ਵਰਗ ਵਾਸਤੇ ਜੇ ਕਿਸੇ ਨੇ ਕੋਈ ਸਕੀਮ ਲਿਆਂਦੀ, ਅੱਜ ਜੇ ਪੰਜਾਬ ਦੀ ਵੀ ਗੱਲ ਕਰੀਏ, ਪੰਜਾਬ ਸਰਕਾਰ ਦੀ ਇੱਕ ਵੀ ਸਕੀਮ ਦੱਸ ਦੇਣ। ਹਿੰਦੁਸਤਾਨ ਸਰਕਾਰ ਦੀਆਂ, ਮੋਦੀ ਸਾਹਿਬ ਦੀਆਂ, ਭਾਜਪਾ ਦੀ ਜਿਹੜੀ ਪਾਰਟੀ ਆ, ਉਹਦੇ ਵੱਲੋਂ ਕਈ ਸਕੀਮਾਂ ਬਣਾਈਆਂ ਗਈਆਂ ਤੇ ਕਈ ਲਾਗੂ ਹੋ ਰਹੀਆਂ ਤੇ ਲੋਕਾਂ ਨੂੰ ਫਾਇਦਾ ਵੀ ਹੋ ਰਿਹਾ। ਉਸ ਕਰਕੇ ਹੀ BJP ਦਾ ਅੱਜ ਵੋਟ ਸ਼ੇਅਰ ਜਿਹੜਾ 6% ਤੋਂ 19% ਤੱਕ ਪਹੁੰਚ ਗਿਆ ਤੇ ਜਿਹੜੀਆਂ ਦੂਜੀ ਪਾਰਟੀਆਂ ਨੂੰ ਹਜਮ ਨਹੀਂ ਹੋ ਰਿਹਾ। ਤੇ ਰਾਹੁਲ ਗਾਂਧੀ ਜੀ ਜਿਹੜੇ ਸਟੇਟਮੈਂਟ ਆ, ਇਹ ਉੱਥੇ ਆਪਣੀਆਂ ਵਿਦੇਸ਼ੀ ਤਾਕਤਾਂ ਜਿਹੜੀਆਂ ਹਿੰਦੁਸਤਾਨ ਨੂੰ ਕਮਜ਼ੋਰ ਕਰ ਰਹੀਆਂ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਆ ਤੇ ਪੰਜਾਬ ਦੀ ਲੀਡਰਸ਼ਿਪ ਨੂੰ ਇਸ ਤੇ ਆਪਣਾ ਪੱਖ ਸਪਸ਼ਟ ਕਰਨਾ ਚਾਹੀਦਾ।
ਤੇ ਫਿਰ ਇਹ ਵੀ ਸਵਾਲ ਤੁਹਾਨੂੰ ਪੁੱਛਿਆ ਜਾ ਸਕਦਾ ਕਿ ਜੇ ਤੁਸੀਂ ਪੰਜਾਬ ਦੇ ਦਲਿਤਾਂ ਦਾ ਭਲਾ ਚਾਹੁੰਦੇ ਹੋ ਜਾਂ ਦੇਸ਼ ਦੇ ਦਲਿਤ ਦਾ, ਤਾਂ 15 ਸਾਲ ਤੁਹਾਡੇ ਕੋਲੇ ਰਾਜ ਹੈ ਜਿਹੜਾ, 5 ਸਾਲ ਹੋਰ ਵੀ ਹੈਗਾ, ਪਹਿਲਾਂ ਵੀ ਤੁਸੀਂ ਕੀਤਾ, ਤੁਸੀਂ ਦਲਿਤਾਂ ਦੇ ਲਈ ਕੀ ਕੁਛ ਪ੍ਰਾਪਤੀਆਂ ਨੇ ਜਿਹੜੀਆਂ ਗਿਣਾਉਣੀਆਂ ਚਾਹੋਗੇ ਤੁਸੀਂ ਕਿ ਆਹ ਦਲਿਤਾਂ ਦੇ ਲਈ ਭਾਜਪਾ ਨੇ ਕੀਤਾ?
ਭਾਜਪਾ ਨੇ ਦਲਿਤ ਵਰਗ, ਹਰ ਗਰੀਬ, ਗਰੀਬ ਵਿੱਚ OBC ਸਮਾਜ ਵੀ ਆ, ST ਸਮਾਜ ਵੀ ਆ, OBC ਸਮਾਜ ਵੀ ਆ,
ਹਾਂ, ਜਨਰਲ ਵੀ, OBC, ਗਰੀਬ, ਗਰੀਬ ਦੇ ਵਿੱਚ ਤਾਂ ਸਾਰੇ ਹੀ ਨੇ ਜੀ।
ਵੀਕਰ ਸੈਕਸ਼ਨ ਵੀ ਆ, ਇਕਨੋਮਿਕਲੀ ਵੀਕਰ ਸੈਕਸ਼ਨ ਜਿਹੜਾ ਆਰਥਿਕ ਤੌਰ ਤੇ ਪਛੜਿਆ, ਉਹ ਵੀ ਉਸ ਵਰਗ ਨੂੰ ਉੱਚਾ ਚੁੱਕਣ ਵਾਸਤੇ ਤੁਸੀਂ ਸਕੀਮ ਲੈ ਲਓ ਨਾ। ਅੱਜ 80 ਕਰੋੜ ਲੋਕਾਂ ਨੂੰ ਜੇ ਅਨਾਜ ਮੁਫਤ ਦੇ ਰਿਹਾ ਤੇ ਉਹ ਕੌਣ ਦੇ ਰਿਹਾ? ਕੇਂਦਰ ਦੀ ਕਿਹੜੀ ਸਰਕਾਰ? ਮੋਦੀ ਸਰਕਾਰ। ਇਸ ਤੋਂ ਪਹਿਲਾਂ ਕਿਸੇ ਸਰਕਾਰ ਨੇ ਕਿਉਂ ਨਹੀਂ ਦਿੱਤੀ? ਜੇ ਅੱਜ ਆਯੁਸ਼ਮਾਨ ਭਾਰਤ ਯੋਜਨਾ ਜਿਹੜੀ ਬੀਮਾ ਯੋਜਨਾ, ਜਿਹਦੇ ਵਿੱਚ 5 ਲੱਖ ਰੁਪਏ ਤੱਕ ਦਾ ਜਿਹੜਾ ਇਲਾਜ ਮੁਫਤ ਕੀਤਾ ਜਾਂਦਾ, ਉਹ ਪਹਿਲਾਂ ਤਾਂ ਕਿਸੇ ਕੇਂਦਰ ਸਰਕਾਰ ਨੇ ਦਿੱਤਾ ਨਹੀਂ ਆਜ਼ਾਦੀ ਤੋਂ ਪਹਿਲਾਂ, ਉਹ ਵੀ ਮੋਦੀ ਸਰਕਾਰ ਦੀ ਦੇਣ ਹੈ। ਜੇ ਉਜਵਲਾ ਯੋਜਨਾ ਜਿਹੜੀ, ਉਹਦੇ ਵਿੱਚ ਜਿਹੜੇ ਸਿਲੰਡਰ ਵੰਡੇ ਗਏ ਗਰੀਬਾਂ ਨੂੰ, ਜਿਹੜੇ ਚੁੱਲ੍ਹਿਆਂ ਤੋਂ ਉਹਨਾਂ ਨੂੰ ਨਿਜਾਤ ਦਵਾਈ ਗਈ, ਉਹ ਵੀ ਮੋਦੀ ਸਾਹਿਬ ਨੇ ਦਵਾਈ। ਜੇ ਅੱਜ ਲੋਕਾਂ ਨੂੰ ਜਿਹੜਾ ਨਰੇਗਾ, ਉਹ ਵੀ ਕੇਂਦਰ ਸਰਕਾਰ ਦੀ ਯੋਜਨਾ। ਤੁਸੀਂ ਦੱਸੋ ਨਾ ਵੀ ਇਹ 'ਚ ਕਾਂਗਰਸ ਦੀ ਕਿੱਥੇ ਕਿੱਥੇ ਕਾਂਗਰਸ ਦੀ ਸ਼ਮੂਲੀਅਤ ਕਿੱਥੇ ਆ? ਕਾਂਗਰਸ ਨੇ ਕਿਉਂ ਨਹੀਂ ਕੀਤਾ? ਕਾਂਗਰਸ ਕੋਲ ਇੰਨਾ ਟਾਈਮ ਸੀ, ਕਾਂਗਰਸ ਨੇ ਇਸ ਵਰਗ ਨੂੰ ਕਿਉਂ ਨਹੀਂ ਉੱਚਾ ਚੁੱਕਣ ਵਾਸਤੇ, ਉਹਨਾਂ ਦੇ ਬੱਚਿਆਂ ਦਾ, ਉਹਨਾਂ ਦਾ ਕੋਈ ਭਵਿੱਖ ਬਣਾਉਣ ਵਾਸਤੇ? ਉਹ ਅੱਜ ਤੇ ਹਾਲਾਤ ਫਿਰ ਉਹਨਾਂ ਦੇ ਉੱਥੋਂ ਦੇ ਉੱਥੇ ਹੀ ਜਿੱਥੇ
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਾਂਗਰਸ ਨੇ ਤਾਂ ਜ਼ਮੀਨਾਂ ਦੀ ਵੰਡ ਵੀ ਕੀਤੀ ਹੈ, ਪਰ ਤਾਂ ਗੱਲ ਲੰਬੀ ਹੋ ਜਾਏਗੀ, ਐਮਰਜੈਂਸੀ ਤੋਂ ਪਿੱਛੇ ਇੰਦਰਾ ਗਾਂਧੀ ਦੇ ਰੂਲ 'ਤੇ ਜਾਣਾ ਪੈਣਾ। ਪਰ ਉਹ ਤਾਂ ਕਹਿੰਦੇ ਜੀ, ਕਾਂਗਰਸ ਕਹਿੰਦੇ ਅਸੀਂ ਦਲਿਤ ਹਿਤੈਸ਼ੀ, ਸਾਡੇ ਤੋਂ ਬਾਅਦ ਕੋਈ ਹੈਗਾ ਨਹੀਂ ਉਹ। ਪਰ ਫਿਰ ਸਪਸ਼ਟ ਜਵਾਬ ਤਾਂ ਉਹਨਾਂ ਦਾ ਇਹੀ ਹੈ ਬਈ ਉਹ ਜਿਹੜੀ ਉਹ ਕਹਿੰਦੇ ਸਾਡੀ ਰਾਜਨੀਤੀ ਇਸ ਦਲਿਤ ਪ੍ਰੋ ਦਲਿਤ ਹੈ।
ਕਾਂਗਰਸ ਨੇ ਆਜ਼ਾਦੀ ਤੋਂ ਬਾਅਦ ਅੱਜ ਤੱਕ ਸਭ ਤੋਂ ਜ਼ਿਆਦਾ ਹਿੰਦੁਸਤਾਨ 'ਚ ਰਾਜ ਕੀਤਾ ਤੇ ਪੰਜਾਬ 'ਚ ਵੀ ਬਹੁਤਾ ਸਮਾਂ ਕਾਂਗਰਸ ਦਾ ਰਾਜ ਰਿਹਾ। ਪਰ ਜਿਹੜੇ ਪੰਜਾਬ ਦੇ ਆਪਾਂ ਗੱਲ ਕਰ ਲਈਏ, ਆਪਾਂ ਦੂਰ ਕਿਤੇ ਨਹੀਂ ਜਾਣਾ, ਆਪਾਂ ਐਵੇਂ ਹਿੰਦੁਸਤਾਨ ਦੀ, ਆਪਾਂ ਜੇ ਮੈਂ ਕਹਾਂ ਕਰਨਾਟਕਾ ਦੀ ਕਰ ਲਈਏ, ਆਪਾਂ ਕੇਰਲਾ ਦੀ ਕਰ ਲਈਏ ਜਾਂ ਤਾਮਿਲਨਾਡੂ, ਆਪਾਂ ਪੰਜਾਬ ਦੀ ਗੱਲ ਕਰੀਏ।
ਜੀ, ਪੰਜਾਬ ਦੀ ਗੱਲ।
ਪੰਜਾਬ ਦੇ ਪਿੰਡਾਂ 'ਚ ਜਾ ਕੇ ਪੁੱਛ ਲਓ ਲੋਕਾਂ ਕੋਲ ਕਿ ਕਾਂਗਰਸ ਨੇ ਕਿੰਨਾ ਕੁ ਭਲਾ ਕੀਤਾ ਉਹਨਾਂ ਦਾ। ਅੱਜ ਵੀ ਲੋਕ ਦੋ ਵਕਤ ਦੀ ਰੋਟੀ, ਦੋ ਟਾਈਮ ਦੀ ਰੋਟੀ ਲਈ ਸੰਘਰਸ਼ ਕਰ ਰਹੇ ਤੇ ਕਾਂਗਰਸ ਦੀ ਦੇਣ ਹੈ। ਕਾਂਗਰਸ 70 ਜੇ 70 75 ਸਾਲਾਂ 'ਚੋਂ 50 ਸਾਲ ਕਾਂਗਰਸ ਨੇ ਰਾਜ ਕੀਤਾ ਤੇ ਕਾਂਗਰਸ ਇਹਨਾਂ ਦਾ ਜੀਵਨ ਪੱਧਰ ਉੱਚਾ ਚੁੱਕ ਦਿੰਦੀ, ਇਹਨਾਂ ਦੇ ਬੱਚਿਆਂ ਦਾ, ਇਹਨਾਂ ਦਾ ਭਵਿੱਖ ਬਣਾ ਦਿੰਦੀ। ਕਾਂਗਰਸ ਨੇ ਇਹਨਾਂ ਨੂੰ ਅੰਗੂਠਾ ਛਾਪ ਰੱਖਿਆ। ਅੱਜ ਹੀ ਪੰਜਾਬ 'ਚ ਸਾਖਰਤਾ ਦਰ ਤੁਸੀਂ ਲੈ ਲਓ, ਜੇ 50% ਤੋਂ ਹੇਠਾਂ ਵਾ ਤਾਂ ਉਹਦੇ ਲਈ ਕਾਂਗਰਸ ਦੇ, ਕਿਉਂਕਿ ਕਾਂਗਰਸ ਨੇ ਰਾਜ ਕੀਤਾ, ਇੰਨਾ ਚਿਰ ਕਿਉਂ ਨਹੀਂ ਕੀਤਾ? ਕਿਸੇ ਨੇ ਉਹਨਾਂ ਦਾ ਹੱਥ।
ਪਰ ਭਾਈ ਸਾਹਿਬ, ਇਹ ਦੱਸੋ ਹੁਣ ਤੁਸੀਂ, ਆਖਰੀ ਸਵਾਲ ਹੈ ਮੇਰਾ, ਕਿ ਜਿਹੜੀ ਜ਼ਮੀਨਾਂ ਦੀ ਕਾਣੀ ਵੰਡ ਦਾ ਇੱਕ ਰੌਲਾ ਪੈਂਦਾ, ਮਜ਼ਦੂਰ ਦਲਿਤ ਵੀ ਪਾਉਂਦੇ ਨੇ ਕਿ ਸਾਨੂੰ ਥੋੜ੍ਹਾ ਥੋੜ੍ਹਾ ਹਿੱਸਾ ਪੰਚਾਇਤੀ ਜ਼ਮੀਨਾਂ ਚੋਂ ਜਾਂ ਕਿਤੋਂ ਕਿਤੋਂ ਮਿਲਣਾ ਚਾਹੀਦਾ ਪੰਜਾਬ ਦੇ ਵਿੱਚ, ਮਤਲਬ ਪੰਜਾਬ ਦਾ ਕੁਐਸਚਨ ਤੁਹਾਨੂੰ ਕਰ ਰਿਹਾ, ਕੀ ਉਹਨਾਂ ਨੂੰ ਜ਼ਮੀਨਾਂ ਦਾ ਥੋੜ੍ਹਾ ਥੋੜ੍ਹਾ ਹਿੱਸਾ ਮਿਲ ਸਕਦਾ ਹੈ? ਇਸ ਦੇ ਲਈ ਤੁਸੀਂ ਸੀਨੀਅਰ ਲੀਡਰਸ਼ਿਪ ਤੱਕ ਕੋਈ ਅਪਰੋਚ ਕਰੋਗੇ ਜਾਂ ਕੋਈ ਤੁਸੀਂ ਹੁਣ ਜਨਰਲ ਸੈਕਟਰੀ ਇੱਕ ਅਹੁਦਾ ਦਿੱਤਾ ਤੁਹਾਨੂੰ ਪਾਰਟੀ ਨੇ, ਕੀ ਕੰਮ ਕਰੋਗੇ ਇਸ ਅਹੁਦੇ ਤੇ ਰਹਿ ਕੇ ਇਹ ਜ਼ਮੀਨਾਂ ਦੀ ਵੰਡ ਨੂੰ ਲੈ ਕੇ? ਪੰਚਾਇਤੀ ਜ਼ਮੀਨਾਂ ਦੇ ਵਿੱਚ ਭਾਗੀਦਾਰੀ ਬਣਾਓਗੇ ਤੁਸੀਂ ਦਲਿਤਾਂ ਨੂੰ ਪੰਜਾਬ ਦੇ?
ਹਰ ਗਰੀਬ ਕਿਸੇ ਵੀ ਵਰਗ ਨਾਲ ਸੰਬੰਧਿਤ ਹੋ ਸਕਦਾ, ਗਰੀਬ ਦੀ ਕੋਈ ਜ਼ਾਤ ਨਹੀਂ ਹੁੰਦੀ।
ਹੂੰ
ਹਰ ਗਰੀਬ ਨੂੰ ਜੇ ਉਹਨੂੰ ਲੋੜ ਆ, ਉਹਦੀ ਜ਼ਰੂਰਤ ਪੂਰੀ ਕਰਨਾ, ਰੋਟੀ, ਕੱਪੜਾ, ਮਕਾਨ, ਬੁਨਿਆਦੀ ਲੋੜਾਂ, ਉਹਦੀ ਲੋੜ ਪੂਰੀ ਕਰਨ ਦਾ ਜਿਹੜਾ ਹੈਗਾ ਕੰਮ, ਉਹ ਪੰਜਾਬ ਸਰਕਾਰ, ਸੂਬਾ ਸਰਕਾਰ ਅਤੇ ਕੇਂਦਰ ਸਰਕਾਰ ਦੋਵਾਂ ਦਾ। ਅਤੇ ਜੇ ਕਿਤੇ ਕੋਈ ਲੋਕ ਸਾਡੇ ਭੈਣ ਭਰਾ ਪਿਛੜੇ ਰਹਿ ਗਏ ਆ, ਸਾਡੇ ਤੋਂ ਪਿੱਛੇ ਅੱਧ ਪਛੜੇ, ਪਿਛੜੇ ਵਿੱਚ ਵਿੱਚ ਅੱਧ ਪਛੜੇ, ਜਿਹੜੇ ਅੱਧ ਪਛੜੇ ਰਹਿ ਗਏ ਆ, ਜੇ ਉਹਨਾਂ ਨੂੰ ਕਿਤੇ ਜ਼ਰੂਰਤ ਹੈਗੀ ਤੇ ਉਹਨਾਂ ਦਾ ਜੀਵਨ ਪੱਧਰ ਉੱਚਾ ਚੁੱਕਣ ਲਈ ਸਰਕਾਰ ਨੂੰ ਪਾਲਿਸੀਆਂ ਬਣਾਉਣੀਆਂ ਚਾਹੀਦੀਆਂ।
ਹੂੰ
ਅਤੇ ਜੇ ਪੰਜਾਬ ਦੇ ਲੋਕਾਂ ਨੇ BJP ਨੂੰ ਆਸ਼ੀਰਵਾਦ ਦਿੱਤਾ ਤੇ ਜ਼ਰੂਰ ਇਹੋ ਜਿਹੀਆਂ ਯੋਜਨਾਵਾਂ ਇੰਪਲੀਮੈਂਟ ਕੀਤੀਆਂ ਜਾਣਗੀਆਂ, ਲਾਗੂ ਕੀਤੀਆਂ ਜਾਣਗੀਆਂ, ਜਿਨ੍ਹਾਂ ਨਾਲ ਜਿਹੜੀ ਕਾਣੀ ਵੰਡ ਆ, ਜਿਹੜੀ ਬੜੇ ਸਮੇਂ ਤੋਂ ਚੱਲੀ ਆ ਰਹੀ ਹੈ, ਇਹ ਦੂਰ ਹੋਵੇ।
ਜੀ, ਬਹੁਤ ਧੰਨਵਾਦ ਤੁਹਾਡਾ ਮੁਲਾਕਾਤ ਦੇ ਲਈ।
ਮਿਹਰਬਾਨੀ ਮਨਪ੍ਰੀਤ ਜੀ।
ਤਾਂ ਤੁਸੀਂ ਹਰਦੀਪ ਗਿੱਲ ਹਰਾਂ ਨੂੰ ਸੁਣ ਰਹੇ ਸੀਗੇ ਔਰ ਉਹਨਾਂ ਦਾ ਸਪਸ਼ਟ ਇਹ ਕਹਿਣਾ ਕਿ ਕਾਂਗਰਸ ਹੈ ਜਿਹੜੀ ਉਹ ਦਲਿਤ ਵਿਰੋਧੀ ਹੈ। ਜਿਹੜਾ ਰਾਹੁਲ ਗਾਂਧੀ ਹਰਾਂ ਦਾ ਬਿਆਨ ਹੈ, ਹਾਲਾਂਕਿ ਉਸ ਬਿਆਨ ਨੂੰ ਹੋਰ ਖੋਜਿਆ ਜਾ ਸਕਦਾ, ਪੜਤਾਲਿਆ ਜਾ ਸਕਦਾ, ਪਰ BJP ਦੀ ਪੜਤਾਲ ਦੇ ਵਿੱਚ ਉਹ ਬਿਆਨ ਹੈ ਜਿਹੜਾ ਦਲਿਤ ਵਿਰੋਧੀ ਪਾਇਆ ਗਿਆ। ਤੇ ਇਸ ਤਰ੍ਹਾਂ ਉਹਨਾਂ ਨੇ ਜਿਸ ਤਰ੍ਹਾਂ ਜ਼ਿਕਰ ਵੀ ਕੀਤਾ ਪੂਰੀ ਮੁਲਾਕਾਤ ਦੇ ਵਿੱਚ। ਕੈਮਰੇ ਤੇ ਵਿਸ਼ਾਲ, ਮੈਂ ਮਨਪ੍ਰੀਤ ਸਿੰਘ, scroll punjab ਟੀਵੀ ਦੇ ਲਈ ਧੰਨਵਾਦ।